ਮੇਰੀ ਸੁਣ ਲੈ ਗੱਲ, ਉੱਥੇ ਜਿਹੜੀ ਪੰਜਾਬੀ ਫਿਲਮ ਲੱਗੀ ਹੋਊਗੀ ਨਾ, ਉਹ ਵੇਖਣੀ ਆ। ਤੈਨੂੰ ਗੰਧਾਲੇ ਦੀ ਅੱਗ ਲੱਗੀ ਆ।
ਕੋਈ ਨਹੀਂ, ਜਿਹੜੀ ਕਹਿੰਦਾ ਉਹ ਵਿਖਾ ਦਾਂਗੇ।
ਓ ਬਚਾਓ! ਉਹ ਸਾਲਿਆ, ਪਾਤਾ ਹੀ ਸਿਆਪਾ। ਤੇਰੇ ਕੋ ਅੱਖਾਂ ਖੋਲ ਕੇ ਗੱਡੀ ਨਹੀਂ ਚੱਲਦੀ।
ਹੈਲੋ ਵੀਰ, ਉਹ ਠੀਕ ਆ? ਉਹ ਵੇਖੀ ਨਬਜ ਵੇਖੀ ਉਹ ਇਹਦੀ, ਵੇਖੀ ਜਿੰਦਾ ਆ।
ਤੁਹਾਡਾ ਭਲਾ ਹੋ ਜੇ ਓਏ, ਪਿੰਡ ਵਸਿਆ ਨਹੀਂ ਤੇ ਮੰਗਤੇ ਆ ਵੀ ਗਏ ਆ।
ਕੀ ਹੋਇਆ?
ਉਧਰ ਵੇਖ।
ਉਹ ਮੇਰੀ ਸੁਣ ਲਓ ਗੱਲ, ਮੰਨਿਓ ਨਾ ਵੀ ਆਪਣੇ ਚ ਵੱਜਾ ਵਾ। ਤੂੰ ਹੀ ਖਾ ਲਿਓ, ਆਖ ਵੀ ਆਪਾਂ ਤੇ ਪਾਣੀ ਪੂਣੀ ਪੀਣ ਨਿਕਲੇ।
ਉਹ ਤੁਹਾਡਾ ਬੇੜਾ ਬਹਿ ਜੇ, ਬੰਦਾ ਮਾਰ ਦੇਣ ਲੱਗੇ ਹੋ। ਜੇ ਚਲਾਉਣੀ ਨਹੀਂ ਹੁੰਦੀ, ਲਈ ਕਾਤੋਂ ਜੇ?
ਉਹ ਭਾਈ, ਸਾਡੇ ਥੋੜੀ ਵੱਜਾ ਆ, ਅਸੀਂ ਤੇ ਪਾਣੀ ਪਿਆਉਣੇ ਵੀ ਅਗਲੇ ਦਾ ਭਲਾ ਹੋ ਜੂ, ਤੁਸੀਂ ਸਾਡਾ ਹੀ ਨਾਂ ਲਾਤਾ ਆ।
ਉਹ ਠਾਹ ਕਰਦੀ ਤੇ ਗੱਡੀ ਦੀ ਆਵਾਜ਼ ਆਈ ਆ। ਉਹ ਤੁਸੀਂ ਆਂਦੇ ਸਾਡੇ 'ਚ ਨਹੀਂ ਵੱਜਾ।
ਭਾਜੀ, ਸਹੁੰ ਲੱਗੇ, ਸਾਡੇ 'ਚ ਨਹੀਂ ਵੱਜਾ।
ਭਾਜੀ, ਆਹ ਵੇਖੋ।
ਅੱਛਾ, ਤੁਹਾਡੀ।